ਚੱਲ ਆ ਅੱਗੇ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? I hope ਸਾਰੇ ਘੈਂਟ ਹੋਵੋਗੇ ਤੇ ਤਬ ਆਪ ਸਾਰਿਆਂ ਨੂੰ ਹੈਪੀ ਹੋਲੀ ਤੇ ਨਵੇਂ ਸਾਲ ਦੀਆਂ ਮੁਬਾਰਕਾਂ, ਪੰਜਾਬੀ ਦਾ ਨਵਾਂ ਸਾਲ। ਤੇ ਬਸ ਤਿਆਰ ਹੋ ਗਏ ਆ, ਕੱਪੜੇ ਪਾ ਲਏ ਪੁਰਾਣੇ, ਆਹ ਦੇਖ ਲਓ ਫਟੇ ਹੋਏ। ਤੇ ਬਸ ਹੁਣ ਬਸ ਮੁੰਡੇ ਆ ਰਹੇ ਆ, ਫਿਰ ਆਪਾਂ ਚੱਲਦੇ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਹੋਲੀ ਦੀ ਸੈਲੀਬ੍ਰੇਸ਼ਨ ਤੇ ਤੁਹਾਨੂੰ ਸਮਾਨ ਦਿਖਾਉਂਦੇ ਹਾਂ, ਬਾਕੀ ਕੀ ਲਿੱਤਾ ਹੋਇਆ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਫਿਰ ਗਲੀ ਵਿੱਚ ਸ਼ੁਰੂ ਹੋਈ ਪਈ ਆ। ਆਹ ਆਪਣਾ ਸਮਾਨ, ਦੋ ਸ਼ੋਟ, ਪੰਜ ਸ਼ੋਟ ਇੱਕ, ਜਿਹੜੇ ਰੰਗ ਵਾਲੇ ਕਲਰ, ਬਾਕੀ ਆਪਾਂ ਰਸਤੇ ਲਵਾਂਗੇ। ਤੇ ਆਹ ਦੇਖੋ ਹੋਲੀ ਖੇਡ ਰਹੇ ਬੱਚੇ। ਤੇ ਆਪਣੇ ਬਚਪਨ ਦੀ ਯਾਦ ਆ ਗਈ ਜਦੋਂ ਆਪਾਂ ਵੀ ਬੱਚੇ ਛੋਟੇ ਹੁੰਦੇ ਸੀਗੇ। ਤੇ ਛੋਟੇ ਹੁੰਦੇ ਖੇਡਦੇ ਹੁੰਦੇ ਸੀਗੇ। ਤੇ ਬਸ ਆਉਂਦੇ ਆ, ਫਿਰ ਆਪਾਂ ਨਿਕਲਦੇ ਆ, ਨਾਲੇ ਤੁਹਾਨੂੰ ਮਿਲਦੇ ਆ। ਤੇ ਜੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਜਾ ਕੇ ਜ਼ਰੂਰ ਫੋਲੋ ਕਰੋ, ਸਾਰੀ ਅਪਡੇਟ ਉੱਥੇ ਆਉਂਦੀ ਹੈ ਕਿੱਥੇ ਕਿੱਥੇ ਜਾਂਦੇ ਆ, ਠੀਕ ਹੈ ਨਾ। ਤੇ ਬਸ ਉਸ ਤੋਂ ਹੁਣ ਚਲੀਏ ਤੇ ਮਿਲਦੇ ਆ ਫਿਰ ਤੁਹਾਨੂੰ, ਠੀਕ ਹੈ ਬਾਈ। ਤੇ ਇੱਕ ਗੱਲ ਹੋਰ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਨਾਲੇ ਹੁਣ ਜਿਹੜਾ ਕੱਲ੍ਹ ਦਾ ਵਲੋਗ ਸੀਗਾ ਬੋਲਿੰਗ ਵਾਲਾ, ਉਹ ਵੀ ਅੱਜ ਮੇਬੀ 15-20 ਮਿੰਟ ਤੱਕ ਆ ਜਾਊਗਾ, ਠੀਕ ਹੈ ਨਾ। ਤੇ ਉਹ ਵੀ ਜਾ ਕੇ ਜ਼ਰੂਰ ਦੇਖੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਆ ਬੱਚੇ ਆ ਗਿਆ, ਫਟ ਹੀ ਗਿਆ। ਆ ਗਿਆ, ਆ ਗਿਆ।
ਹੈਪੀ ਹੋਲੀ।
ਹੈਪੀ ਹੋਲੀ।
ਆਏ ਹਾਏ।
ਮੂੰਹ ਪੂਰਾ। ਉਹ ਕੱਪੜੇ ਖਰਾਬ
ਅਰੇ ਵਾਲਾ ਦੇਖੋ ਭਾਈ।
ਰੰਗ ਤਾਂ ਵਧੀਆ ਲੈਣਾ ਸੀ, ਮਿੱਟੀ ਦਾ ਰੰਗ ਲੈ ਕੇ।
ਓਏ, ਮੈਂ ਆਪ ਲਿਆਂਦਾ।
ਹਾਂ ਬਈ, ਇਹਨੂੰ ਤਾਂ ਰੰਗਿਆ ਹੀ ਕਿੱਦਾਂ? ਸਾਰੇ ਰੰਗ ਕੱਢਣ ਦੇ। ਅਸੀਂ ਤੇ ਕਰ ਲੈਣੇ ਬਾਈ, ਕਰ ਲਾਂਗੇ।
ਨਹੀਂ।
ਕੱਢ। ਉਹ ਰੱਖ ਦੇ, ਉਹ ਰੱਖ ਦੇ।
ਫੋਨ ਕਿਉਂ ਲਾਈ ਜਾਂਦਾ ਤੂੰ?
ਉਹ ਬਾਈ ਕਰਾਂਗੇ, ਖੇਲਾਂਗੇ।
ਫੋਨ ਉੱਧਰ ਕਰ ਲੈ, ਫਿਰ ਬਾਅਦ ਚ ਤੂੰ ਕਹੋਗਾ ਕੁਛ ਹੋ ਗਿਆ।
ਯਾਰ, ਉਹ
ਪੱਗ ਤੇ ਨਹੀਂ, ਕਿਤੇ ਨਹੀਂ ਜਾਂਦਾ।
ਉਹ ਸਾਲਾ ਚੱਕਰਾ ਵੇ ਨੂੰ ਹੋਲੀ ਕਰ ਕਰ ਜਾ।
ਹੱਥ ਨਾ ਲਾ।
ਆਹੀ ਗੱਲ ਮੈਂ ਗੱਲ ਕੀਤੀ ਵੇ ਕਿ ਆਰਾਮ ਨਾਲ ਥੋੜਾ ਖੇਡ, ਆਰਾਮ ਨਾਲ ਲਾਓ। ਉਹ
ਲਾ ਰਹੇ, ਮੂੰਹ ਤੇ ਹੀ ਲਾ ਰਿਹਾ ਮੈਂ।
ਬਸ ਇਹ ਲਾਓ, ਉਹ ਆ ਸਰ।
ਕਹਿੰਦੇ ਕਿ ਲਾਲ ਬਣਾ, ਤੋਤੇ ਵੀ ਬਣਿਆ ਮੈਂ।
ਸਾਰਾ ਬੜਾ ਖਾ ਲਿਆ। ਭੈਣ ਦੇ ਰੰਗ ਹੀ
ਆਰਾਮ ਨਾਲ।
ਏਦਾਂ ਲਾ ਬੰਦਾ ਆਰਾਮ ਨਾਲ ਲਾ।
ਉਹਦੇ ਭਈਆ।
ਆਹੋ, ਆਹ ਦੇਖ ਹਰ ਨਮੂਨੇ ਦੇ ਰੰਗ ਦਾ ਹੋਇਆ ਲੈ।
ਚਲ ਆਪਣਾ ਲੈ ਲੈ ਰੰਗ ਦਾ।
ਹੈਗਾ ਰੰਗ ਉਹ ਆ ਸਹੀ ਹੈ। ਆਹ ਦੇ, ਉਹ ਖੜ ਜਾ ਉਹ ਦੇ। ਹਾਂ, ਉਹ ਠੀਕ ਹੈ, ਤੇ ਚੱਲ ਚਲੇ ਜਾ।
ਚਲੋ ਚਲ ਆਓ।
ਚਲੇ ਜਾ ਏਦਾਂ ਹੀ ਹੋਣੇ। ਚਲੋ ਵੀਰੇ, ਹੁਣ ਚੱਲੀਏ ਬਸ ਅੱਗੇ ਮੁੰਡੇ। ਚੱਲ ਫਿਰ ਉਹ ਫੋਨ ਕਰ ਰਿਹਾ ਮਿੰਟ ਬਾਅਦ।
ਹੈਪੀ
ਓ ਪੀਐਲਏ।
ਨਾਲ ਲੈ ਕੇ ਚੱਲੇ ਅਸੀਂ ਇਹਨੂੰ।
ਚਲੋ ਚਲੋ।
ਗੁਲਾਬੋ ਗੁਲਾਬੋ।
ਆਹ ਦੇਖੋ ਕੀ ਬਣਾਇਆ ਸਾਰਿਆਂ ਨੇ।
ਭਾਈ ਲੈ ਰਹੇ ਅੰਕਲ ਮੈਂ।
ਸਾਲਾ ਦਾ ਰੰਗ ਤਾਂ ਲਾਈਏ ਦੇ ਦੇ ਯਾਰ। ਸਾਲਾ ਬੰਦੇ ਤੇ ਲਗਾਉਣਾ ਟੈਨਸ਼ਨ ਤੇ ਤਾਂ ਪੈਸੇ ਪਾ ਦੇਣੇ ਯਾਰ।
ਉਹ ਕਿਆ ਅੰਕਲ ਮਾਰ ਰਹੇ ਬਤਾ ਯਾਰ।
ਫੜ। ਇੱਕ ਆ ਰਿਹਾ।
ਓਏ ਰੇਜਾ ਕਾਲੂ ਨਿਕਲ ਗਏ।
ਕਾਲੂ ਰੇਜੋ ਕਾਲੂ।
ਹੈਪੀ ਹੋਲੀ।
ਜਾਂ ਤੂੰ ਇਹ ਪਿੱਛੇ ਬੈਠ ਜਾ, ਉਹ ਕੱਲੋ ਹੀ ਹੈ।
ਇੱਥੇ ਰੱਖ ਲੈਣੇ ਕਦੇ ਪਹਿਲਾਂ ਜੀ।
ਉਹ ਕਾਲੂ ਕਨੇ ਚੱਲ। ਕਾਲੂ ਬਿਠਾਓ ਨਹੀਂ ਯਾਰ। ਅਰੇ ਮੈंने ਚੱਕਣ ਬਹੁਤ ਬਹੁਤ।
ਚਲੋ ਬਈ ਚੱਲੀਏ ਅੱਗੇ ਹੁਣ। ਮੈਂ ਦੱਸ ਕੀ ਸਾਲਾ ਮੇਰੀ ਆ, ਤੂੰ ਕੀ ਚਲਾ।
ਵੀਡੀਓ ਏ।
ਆ ਮੇਰੇ ਮੁੰਡੇ ਆ ਬੇਟੇ, ਸਪੀਕਰ ਸਪੀਕਰ ਚੱਕ ਲੈ ਪਹਿਲਾਂ। ਚੱਲ ਓਕੇ, ਮਿਲਦੇ ਆ ਅੱਗੇ ਆ ਕੇ।
ਪੂਰਾ ਲੈ।
ਹਾਂਜੀ ਵੀਰੇ, ਆ ਮੁੰਡੇ ਇੰਤਜ਼ਾਰ ਕਰ ਰਹੇ ਆ, ਆ ਰਹੇ ਉੱਪਰੋਂ ਦੀ ਤੇ ਆਹ ਨਮੂਨੇ ਸਾਰੀ ਰੰਗ ਸਾਰੇ ਐਸਾ ਲਾਇਆ ਵਾ ਕਿ ਆ ਗਿਆ ਬੰਦਾ, ਆ ਗਿਆ ਕਾਲ। ਹਾਲ ਦੇਖੋ ਕੀ ਬਣਾਇਆ ਸਾਰਿਆਂ ਨੇ, ਜੋਕਰ ਹੀ ਬਣਾ ਛੱਡ ਦੇ। ਲੈ ਦੇ ਰੰਗ ਦੇ। ਓਏ ਹੋਏ।
ਪਿੱਗ ਲਗਾ, ਸਾਰਾ ਕਲਰ ਬੜਿਆ, ਟੈਨਸ਼ਨ ਨਾ ਲੈ।
ਹਾਂ, ਆਇਆ ਕੱਲ ਉਧਰ।
अब सही है एकदम।
ਸਹੀ ਹੈ, ਸਹੀ ਹੈ ਕਾਲੂ, ਸਹੀ ਹੈ। ਸੰਤਰੇ।
ਮੈਜਿਕ ਹੋ ਗਿਆ।
ਆ ਮੈਜਿਕ ਹੋ ਗਿਆ, ਠੀਕ ਆ।
ਪਾਕਿਸਤਾਨੀ ਹੈ ਉਹ।
ਪਾਕਿਸਤਾਨੀ ਹੋਦਾ ਰੰਗ ਵੀ ਹਰਾ ਲੈ ਗਿਆ।
ਮੇਰਾ ਰੰਗ ਲੈ ਕੇ ਲਗਾ।
ਟੀ-ਸ਼ਰਟ ਵੀ ਹਰੇ ਰੰਗ ਦੀ।
ਰੰਗ ਵੀ ਹਰਾ ਲੈ ਗਿਆ।
ਉਹ ਰੰਗ ਹੀ ਲੈ ਲੈਂਦਾ।
ਹੈਪੀ ਹੋਲੀ ਕਾਲੂ, ਹੈਪੀ ਹੋਲੀ।
ਉਹ ਇੱਕ ਬਾਲ ਦੇ ਘਰ ਸੀਗਾ।
ਉਧਰ ਆ ਦੇ, ਐਕਟਿਵਾ ਤੇ ਆ ਦੇ ਥੱਲੇ। ਚਲੋ ਬਾਈ, ਤਾਂ ਮਿਲਦੇ ਤੁਹਾਨੂੰ ਅੱਗੇ ਆ ਕੇ। ਆਹ ਦੇਖੋ ਨਮੂਨੇ ਨੂੰ ਪੂਰਾ ਜੋਸ਼ ਚੜਿਆ। ਦੇਖੋ ਬਾਈ, silver gang, silver golden mix ਹੋਈ ਪਈ ਹੈ।
ਇਹ ਇੱਥੇ ਪੰਜਾਬ 'ਚ ਬੜਾ, ਲੁਧਿਆਣੇ 'ਚ। ਤੇ ਹਾਂ, ਕੰਮ ਜਿਹੜੇ ਆਉਂਦੇ ਆ, ਇੱਧਰ ਹੀ ਚਲਾ ਕੇ ਫਿਰ ਸਿਲਵਰ ਬਣ ਕੇ ਘੁੰਮਦੇ ਆ। ਹੋਰ ਨਾ ਕਰ ਲਾ ਫੋਨ ਸਾਰਾ ਸਾਰੇ ਪਾਸੇ ਪੈਣੇ ਇੱਧਰ। ਜਾ ਜਾ। ਚਲੋ ਬਸ ਤੁਹਾਨੂੰ ਮਿਲਦੇ ਅੱਗੇ ਆ ਕੇ ਕਿੱਥੇ ਹੁਣ ਦੇਖਦੇ ਪੂਲ ਪੂਲੇ ਜਾਂਦੇ, ਫਿਰ ਤੁਹਾਨੂੰ ਮਿਲਦੇ ਆ ਅੱਗੇ। ਮੇਰੇ ਹਾਲ ਚੈੱਕ ਕਰੋ ਕਿਹੜੇ ਹੋਏ ਆ। ਆਹ ਗੁਬਾਰਾ ਵੱਜਿਆ ਐਡੀ ਜ਼ੋਰ ਦੀ, ਪੂਰਾ ਮੋਢਾ ਲਾਹ ਕੇ ਰੱਖਤਾ ਇੱਕਦਮ, ਤਾਨੇ ਨਾਲ ਮਾਰਿਆ ਜਿੰਨੇ ਵੀ ਮਾਰਿਆ। ਆਹ ਦੇਖੋ ਚੋਰ ਚਸ਼ਮਾ ਲਾਹ ਕੇ ਮੇਰਾ ਲੈ ਗਿਆ। ਮੇਰੇ ਤਾਂ ਅੱਖਾਂ 'ਚ ਰੰਗ ਪੈ ਰਿਹਾ, ਮੈਂ ਤਾਂ ਦੁਖੀ ਹੋਇਆ ਪਿਆ। ਆਹ ਦੇਖੋ ਮੂੰਹ 'ਚ ਰੰਗ ਤਾਂ ਗਿਆ ਪਿਆ। ਐਸੇ ਨਮੂਨੇ ਆ, ਦਾੜ੍ਹੀਆਂ ਰੰਗ ਰਹੇ ਆ। ਇੰਨਾ ਨਹੀਂ ਤਾਂ ਕਦੀ ਡੀਸੈਂਟ ਤਰੀਕੇ ਨਾਲ ਰੰਗ ਲਾ ਲੇ ਬੰਦਾ ਨਾ। ਸੋ ਮੂੰਹ ਦਾ ਤੁਸੀਂ ਮੂੰਹ ਦਾ ਹਾਲ ਚੈੱਕ ਕਰ ਹੀ ਸਕਦੇ ਹੋ। ਤੇ ਆਹ ਦੇਖੋ ਬੰਦੇ ਆਪਣੇ ਸਹੁਰੇ ਆਏ ਹੋਏ, ਕਹਿੰਦੇ ਸਹੁਰਿਆਂ ਨੂੰ ਰੰਗ ਲਾ ਕੇ ਆਈ ਪਹਿਲਾਂ ਤਾਂ। ਕਹਿੰਦੇ ਬਸ ਸਹੁਰੇ ਸਾਨੂੰ ਚੂਨਾ ਲਾਣਾ ਵਾ, ਠੀਕ ਹੈ ਨਾ। ਕਹਿੰਦੇ ਆਪਾਂ ਪਹਿਲਾਂ ਰੰਗ ਲਾ ਦਈਏ ਭਾਈ, ਵਿਆਹ ਤੋਂ ਬਾਅਦ ਸਹੁਰੇ ਚੂਨਾ ਲਾਣਾ। ਇਹ ਵੀ ਆਪਣੇ ਸਹੁਰੇ ਜਾ ਕੇ ਆਇਆ। ਜਾਇਆ ਸਹੁਰੇ? ਕਿੱਧਰ ਹੈ, ਕਿੱਧਰ ਐਕਸਪੀਰੀਅੰਸ ਹੈ ਸਹੁਰੇ ਜਾ ਕੇ? ਚਲੋ ਬਾਕੀ ਤੁਹਾਨੂੰ ਮਿਲਦੇ ਆ ਫਿਰ। ਸਹੁਰਿਆਂ ਨੇ ਸੇਵਾ ਕਰਕੇ ਭੇਜੀ ਹੈ, ਅੰਡੇ ਮਾਰ ਕੇ ਭੇਜੇ ਆ ਸਹੁਰਿਆਂ ਨੇ। ਕਹਿੰਦਾ ਜਮਾਈ ਰਾਜਾ ਅੰਡੇ ਖਾ ਕੇ ਜਾਇਓ। ਜਮਾਈ ਰਾਜਾ ਅੰਡੇ ਖਾ ਲਏ?
ਆਮਲੇਟ ਖਵਾਏ ਸੀ, ਅੰਡੇ ਖਵਾ ਕੇ।
ਇਹ ਕੱਚੇ ਅੰਡੇ ਖਵਾ ਦੇ, ਆਮਲੇਟ ਬਣਾਇਆ, ਕਹਿੰਦਾ ਤੇਲ ਮੁੱਕਿਆ ਪਿਆ ਇਸ। ਕਹਿੰਦਾ ਤੇਲ ਕੇ ਦੋਨੋਂ ਮੁੱਕਿਆ ਸੀ, ਕੱਚੀ ਅੰਡਾ ਲੈ ਜਾਓ, ਨਾਲ ਨਾਲ ਮਸਾਲਾ ਪਾ ਦਿੰਦੇ ਉੱਪਰ, ਲਾਲ ਮਿਰਚ ਨਮਕ ਦਾ।
ਮਸਾਲਾ ਪਿਆ ਤਾਂ ਹੈ ਨਾ ਸਾਰਾ।
ਮਸਾਲਾ ਪਿਆ, ਕਹਿੰਦੇ ਅੰਡਾ ਲੈ ਜਾਓ ਤੁਸੀਂ ਹੁਣ। ਕੀ ਬਾਤ ਹੈ, ਗਾਣੇ ਚੈੱਕ ਕਰੋ ਬੰਦੇ ਲਏ ਆ। ਡਾਂਸ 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 ਸਕਦਾ ਹੈ। ਕਾਲੂ ਤੇਰਾ ਡਾਂਸ ਕਿੱਥੇ ਗਿਆ? ਸੰਦੀਪ ਫਸ ਗਿਆ। ਮੇਰੇ ਇੱਥੇ ਹੋ ਰਹੇ ਆਤੰਕਵਾਦੀ ਹਮਲੇ, ਉੱਪਰੋਂ ਚੈੱਕ ਕਰੋ। ਆਹ ਦੇ ਕਰੰਟ ਆ ਜਾਊਗਾ। ਸਾਲਾ ਕੀ ਮੇਰੇ ਕੇ ਪੁੰਜੇ ਲੱਗਾ ਤੂੰ। ਆਤੰਕਵਾਦੀ ਹਮਲੇ ਹੋ ਰਹੇ, ਆਤੰਕਵਾਦੀ ਹਮਲੇ। ਤੇਰਾ ਗਾਣਾ ਆ ਗਿਆ, ਨੱਚ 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 ਨੱਚ। ਚੱਲ ਚੱਲ ਨਿੰਦਰ।
ਪਾਣੀ ਆਂਦਾ ਭਰਾ।
ਉੱਥੇ ਅੱਗੇ ਪਿੱਛੇ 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 ਨੱਚ।
ਓਏ ਸਿੱਧੂ ਆ।
ਦੱਸ ਸੰਦੀਪ। ਓਏ।
ਲੰਬਾ ਲੰਬਾ ਗੂੰ
ਆ ਪਾਪੜੀ ਬੰਦਾ ਆ ਗਿਆ। ਪਾਪੜੀ। ਓਏ ਰੰਗ ਦਾ ਮੂੰਹ ਭਰ ਭਰ ਗਿਆ ਸਾਰਾ। ਉਹ ਨਹਾਣ ਗਿਆ, ਸਾਲਾ ਨਹਾਣ ਗਿਆ।
ਕਰ ਡਾਂਸ ਕਰ, ਚੱਲ ਡਾਂਸ ਕਰ। ਹੋਰ ਜਾ ਬਹਿਨੇ। ਬਸ ਆ ਨੰਗਾ ਹੋ ਰਿਹਾ, ਅੰਗ ਪਿੱਛੇ ਦਿਖਾ ਰਿਹਾ ਆਪਣਾ।
ਕਲਰ ਉਤਾਰ ਰਹੇ ਬੋਲ
ਇਹ ਬਲੌਗ ਬਣਾਉਣਾ ਇੱਧਰ ਲਿਆ ਫੋਨ।
ਨਾ।
ਤੇਰਾ ਬਲੌਗ।
ਇਹ ਆ ਮਹੱਲਿਆਂ ਦੇ ਹਾਲ, ਗੁਬਾਰੇ ਪੈ ਰਹੇ ਆ ਪ੍ਰੋਪਰ, ਤਾਰਾਂ ਫੁੱਟ ਰਹੀਆਂ ਤੇ ਉੱਪਰ ਟੂਟੀਆਂ ਲੱਗੀਆਂ ਪਾਈਪਾਂ ਦੀਆਂ। ਆਹ ਦੇਖੋ ਪਾਣੀ ਕਿੱਦਾਂ ਕਿੱਦਾਂ ਆ ਰਹੇ ਆ, ਤੁਸੀਂ ਦੇਖੋ। ਸੰਦੀਪ ਉੱਡਦਾ ਪਿਆ। ਆਹ ਮਾਹੌਲ ਚੈੱਕ ਕਰੋ। ਓਹੋ, ਉਹ ਲੜ ਪਏ, ਲੜ ਪਏ, ਲੜ ਪਏ। ਓ, ਚੱਲ ਆ ਅੱਗੇ ਕਰ। ਉਹ ਫਲੇ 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 ਫਲੇ, ਉਹ ਤੁਹਾਡੀ ਉਹ ਫਲੇ। ਹਾਂਜੀ ਵੀਰੇ, ਆਪਾਂ ਆ ਗਏ ਗਊ ਗੋਬਿੰਦ ਧਾਮ। ਇਹ ਹੈ ਜੀ ਕ੍ਰਿਸ਼ਨ ਜੀ ਦਾ ਮੰਦਿਰ ਤੇ ਇੱਥੇ ਹੁਣ ਹੋਲੀ ਖੇਡਦੇ ਆ ਬੜੇ ਵਧੀਆ ਧੂਮਧਾਮ ਨਾਲ। ਤੁਹਾਨੂੰ ਦਿਖਾਉਂਦੇ ਆ ਕਿ ਹੁੰਦੇ ਆ ਹੋਲੀ। ਤੇ ਆਪਾਂ ਲਾ ਤੀ ਆਪਣੀ ਐਕਟਿਵਾ ਉੱਥੇ ਤੇ ਮੁੰਡੇ ਆ ਰਹੇ ਆ, ਬਸ ਉਹ ਵੀ ਆ ਰਹੇ ਆ ਤੇ ਫਿਰ ਚੱਲਦੇ ਅੰਦਰ, ਤੁਹਾਨੂੰ ਜਾ ਕੇ ਅੰਦਰ ਦਾ ਨਜ਼ਾਰੇ ਦਿਖਾਉਂਦੇ ਆ। ਅੰਦਰ ਵੀ ਕਿੰਨੀ ਵਧੀਆ ਮਨਾਉਂਦੇ ਆ। ਆਹ ਬਾਜ਼ਾਰ ਲੱਗਿਆ ਹੋਇਆ ਉੱਥੇ ਤੇ ਉੱਧਰ ਹੈ ਮੰਦਿਰ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਮੰਦਿਰ, ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਫਿਰ ਮੰਦਿਰ। ਤੇ ਚਲੋ ਚੱਲਦੇ ਅੰਦਰ, ਫਿਰ ਮਿਲਦੇ ਆ ਜਾ ਕੇ। ਅੰਦਰ ਆ ਗਏ ਆ ਤੇ ਆਹ ਦੇਖੋ ਮਾਹੌਲ ਹੋਲੀ ਦਾ। ਇਹ ਮੰਦਿਰ ਹੈ ਮੇਨ। ਮਾਹੌਲ ਦੇਖੋ, ਮਾਹੌਲ ਚੈੱਕ ਕਰੋ। ਨਿੰਦਰ, ਨਿੰਦਰ, ਦੇ ਰੰਗ ਦਾ ਦੇ। ਉਹ ਖਾਜਾ ਸਾਲਿਆ।
ਬਿਨਾ ਬਜਾਵਾ ਬਿਨਾ।
ਅਰੇ ਬੋਲੋ ਉਹ
ਸਾਲੇ ਮੈਂ ਲਾਇਆ ਭੈਣ।
ਬਸ ਲੱਗ ਗਿਆ ਸਾਲਾ, ਲੱਗ ਗਿਆ, ਲੱਗ ਗਿਆ।
ਅਰੇ ਬਿੱਲਾ।
ਲਾ ਦਿਖਾ ਦੇ ਦੇ।
ਓਏ, ਅਗਲੀ ਦੋ ਚਮਕ ਰਹੇ ਆ।
ਓਹੋ, ਅਰੇ ਦਿਖਾ, ਸ਼ਕਲ ਦਿਖਾ ਓਏ। ਨਹੀਂ ਤੇ ਕੰਪਨੀ ਕਰੇ ਓਏ ਸਾਲਾ ਬੱਜਾ ਰੰਗ ਰੰਗ ਰਾਮ ਨਾਲ ਰਾਮ ਨਾਲ ਰਾਮ ਨਾਲ ਰਾਮ ਨਾਲ। ਰੱਸੀ ਆ ਓ ਇਹ ਰੱਸੀ ਆ। ਚਲੋ ਵੀਰੇ, ਤੁਹਾਨੂੰ ਮਿਲਦੇ ਆ ਫਿਰ ਆਪਾਂ ਹੋਲੀ ਖੇਡ ਕੇ ਘਰੀ, ਫਿਰ ਭਾਈ ਮਿਲਦੇ ਤੁਹਾਨੂੰ। ਹੈਪੀ ਹੋਲੀ। ਲਾਸ਼ ਮਰ ਗਈ।
ਬਜਾਣਾ ਚਾਹੀਦਾ। घर लेकर जाना। ओ भाई, वो आपको लग साउंड बार लेकर आया। अमित मिल जाएगा, अमित पंजाबी चला दी।
ਭੈਣ ਦੇ, ਤੂੰ ਇਹ ਕੰਮ ਛੱਡ ਦੇ।
Uh-huh.
Don't you think that I can see you anxiously? Try not to catch a glimpse of me.
ਯਾਰ ਇਹ ਬੰਦਿਆਂ ਨੇ ਮੂੰਹ ਕਾਲੇ ਕਰਤੇ। ਓ ਕਾਲੂ ਕਿੱਥੇ ਗਿਆ? ਕਾਲੂ ਓਏ, ਦਿਖਾ। ਆਹ ਦੇਖੋ ਬੰਦੇ ਦਾ ਮੂੰਹ ਕਾਲਾ ਕਰਤਾ ਹੋਇਆ ਬੰਦੇ ਨੇ। ਆਹ ਬੰਦੇ ਕਿੱਦਾਂ ਮੂੰਹ ਕਾਲਾ? ਮੂੰਹ ਕਾਲਾ, ਮੂੰਹ ਕਾਲਾ ਕਰਦਾ। ਮੂੰਹ ਕਾਲਾ ਕਿਤੇ ਹੈਗਾ ਉਹ ਕਰਦਾ। ਯਾਰ ਸਾਹ ਜ਼ਾਇਆ ਕਰ। 30 ਸਾਲ ਦੀ ਉਮਰ 'ਚ ਮੂੰਹ ਕਾਲਾ ਕਰਾ ਲਿਆ। ਇਹ ਕਾਲਾ ਮੂੰਹ ਕਾਲਾ। ਸਹੀ ਗੱਲ ਹੈ, ਨਾ ਛੇੜੋ ਕੁੜੀਆਂ ਸਾਲੇ ਹੋ। ਚਲੋ।
हमारे साथ आगे
ਗਿਆ ਸਾਡਾ ਡਿੱਗ ਡੁੱਗ ਕੇ। ਹਾਂਜੀ ਗਾਇਸ, ਹੁਣ ਬਸ ਆਹ ਦੇਖ ਲਓ, ਫਾਈਨਲ ਲੁੱਕ ਹੈਗੀ ਆ, ਹਾਲ ਹੋ ਗਿਆ ਪੂਰਾ। ਹੁਣ ਆਪਾਂ ਚੱਲੇ ਘਰੇ ਤੇ ਆਪਾਂ ਵਲੋਗ the and ਕਰਦੇ ਇੱਥੇ ਹੀ। ਤੇ I hope ਤੁਹਾਨੂੰ ਵਲੋਗ ਐਂਡ ਵਧੀਆ ਲੱਗਿਆ ਹੋਊਗਾ। ਜੇ ਐਂਡ ਤੱਕ ਦੇਖਿਆ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰ ਲਿਓ। ਓਕੇ, ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ।